ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਇੱਕ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ 'ਚ ਦੱਸ ਚੁੱਕੀ ਹਾਂ ਜੀ, ਮੈਂ ਨਿਊ ਕੰਮ ਸ਼ੁਰੂ ਕੀਤਾ ਇਹ, ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬਰ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਪਲੀਜ਼, ਤੁਹਾਡੇ ਅੱਗੇ ਰਿਕੁਐਸਟ ਹੀ ਹੈਗੀ। ਤੇ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਆਂਗੀ ਇਹ ਵਾਲੇ ਸੂਟ, ਮੈਚਿੰਗ ਸੂਟ ਨੇ ਜੀ ਇਹ, ਤੇ ਇਹਦਾ ਕੱਪੜਾ ਵੀ ਬਹੁਤ ਵਧੀਆ, ਤਮੰਨਾ ਦੇ ਸੂਟ ਨੇ ਜੀ ਇਹ। ਇਹਦਾ ਫੈਬਰਿਕ ਦੇਖੋ ਤੁਸੀਂ, ਬਹੁਤ ਵਧੀਆ ਹੈਗਾ, ਪ੍ਰਿੰਟ ਵੀ ਬਹੁਤ ਵਧੀਆ ਹੈਗਾ, ਬਹੁਤ ਸੋਹਣਾ ਹੈਗਾ, ਕੱਪੜਾ ਵੀ ਬਹੁਤ ਮੁਲਾਇਮ ਹੈ ਜੀ। ਇਹ ਵਾਲੀ ਸ਼ਰਟ ਹੈ ਇਹਦੇ ਨਾਲ, ਤੇ ਇਹਦੇ ਨਾਲ ਇਹ ਵਾਲੀ ਬਾਟਮ ਹੈਗੀ, ਮੂਰੀ ਵਰਕ, ਇਹ ਵਾਲੀ ਬਾਟਮ ਹੈਗੀ। ਇਹਦੇ ਵਿੱਚ ਕਲਰ ਆਪਣੇ ਕੋਲੇ ਚਾਰ ਨੇ ਜੀ। ਇੱਕ ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ, ਤੇ ਇੱਕ ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ, ਇੱਕ ਇਹ ਵਾਲਾ ਕਲਰ ਹੈ ਜੀ ਇਹਦੇ ਵਿੱਚ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ, ਤੁਹਾਨੂੰ ਕੋਈ ਵੀ ਪਸੰਦ ਆਉਂਦਾ ਕੱਪੜਾ ਸਾਡਾ, ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਸੈਂਡ ਕਰ ਸਕਦੇ ਹੋ ਜੀ। ਮੇਰਾ WhatsApp number ਨੀਚੇ ਦਿੱਤਾ ਪਿਆ ਹੁੰਦਾ ਜੀ, ਤੇ ਤੁਹਾਨੂੰ ਪਸੰਦ ਆਉਂਦਾ ਕੱਪੜਾ ਸਾਡਾ, ਤੁਸੀਂ ਇੱਕ ਵਾਰੀ ਜ਼ਰੂਰ ਵਰਤੋ ਜੀ। ਸਤਿ ਸ਼੍ਰੀ ਅਕਾਲ।